ਹਾਂਜੀ ਜਿਹੜੀ ਜਥੇ ਦੇ ਨਾਲ ਸਰਪਜੀਤ ਕੌਰ ਗਿਆ ਸੀ ਉਹ ਭਾਰਤ ਵਾਪਸ ਨਹੀਂ ਪਹੁੰਚੇ ਤੇ ਪਾਕਿਸਤਾਨ ਦੇ ਵਿੱਚ ਹੀ ਰਹਿ ਗਏ ਕੀ ਕਹਿਣਾ ਚਾਹੋਗੇ ਜੀ ਦੇਖੋ ਸਾਡੇ ਕੋਲ ਜਦੋਂ ਕੋਈ ਅਸੀਂ ਨਾ ਪਾਉਨੇ ਆ ਇਹ ਮੈਂਬਰਸ਼ਾਉਣੇ ਕਮੇਟੀ ਜਿਹੜੀ ਉਹ ਹਲਕੇ ਦੇ ਜਿੰਨੇ ਕੋਈ ਜਿੰਨੇ ਜਾਣਾ ਹੁੰਦਾ ਯਾਤਰਾ ਤੇ ਜੋ ਸੇਕ ਕੋਮਪਲ ਜਿਹੜੇ ਮੈਂ ਵਰਤਾਂ ਪੁੱਛਦੇ ਨਹੀਂ ਉਹਨਾਂ ਯਾਤਰਾ ਤੇ ਕੋਈ ਨਾ ਜਾਣਾ ਹੁੰਦਾ ਤੇ ਉਹ ਮੈਂਬਰਸ ਆ ਸ਼ਿਫਾਰਸ਼ ਲੈ ਕੇ ਚਾਹੀਦੇ ਇਹ ਵੀ ਰਟਿੰਗ ਜਿਹੜੇ ਮੈਂਬਰਸ ਆਫ ਕੌਂਗਰੇਸ ਦੇ ਅਪਰੋਚ ਕੀਤੀ ਹੁੰਦੀਆਂ ਮੈਂਬਰ ਸਾਹਿਬ ਨੇ ਸਿਫਾਰਿਸ਼ ਕਰਕੇ ਕੀਤੀ ਔਰ ਔਰ ਜਿਹੜੇ ਸਰਕਾਰਾਂ ਦਾ ਬੰਦਾ ਜਿਹੜੇ ਇਨਕੁਆਰੀਆਂ ਕਰਦੀਆਂ ਨੇ ਜਿੰਦੀ ਕੋਈ ਵੀ ਬੰਦਾ ਜਿਹੜਾ ਸਰਕਾਰ ਦੀ ਇਨਕੁਆਰੀ ਤੋਂ ਬਿਨਾ ਪਾਕਿਸਤਾਨੇ ਜਾ ਸਕਦਾ ਇਹ ਪਾਕਿਸਤਾਨ 에ਜੰਸੀਆਂ ਇਨਕੁਆਰੀ ਕਰਦੀਆਂ ਨੇ ਉਸ ਤੋਂ ਬਾਅਦ ਨਾਮ ਵੀ ਕੱਟੇ ਜਾਂਦੇ ਨੇ ਇਹਦਾ ਮਤਲਬ ਇਹ ਸਰਕਾਰ ਫੇਲ ਹੋਈ ਹੈ ਉਹਨਾਂ ਨੇ ਇਨਕੁਆਰੀ ਪੂਰੀ ਨਹੀਂ ਕੀਤੀ ਕਿਉਂਕਿ ਕਈ ਬੰਦੇ ਸਾਡੇ ਜਿਹੜੇ ਯਾਤਰੀ ਹਣੇ ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ ਕਿ ਉਹਨਾਂ ਦੀ ਇਨਕੁਆਰੀ ਜਿਹੜੀ ਰਿਪੋਰਟ ਸਹੀ ਨਹੀਂ ਆਈ ਯਾ ਕੋਈ ਕੇਸ ਦਾ ਕੇਸ ਸੀ ਕੀ ਇਸ ਬੀਬੀ ਬਾਰੇ ਸਰਕਾਰ ਨੂੰ ਨਹੀਂ ਬਦਲ ਲਗਾ ਕਿ ਇਹ ਬੀਬੀ ਦੀ ਕੀ ਨੀਤ ਹੈ ਜਾਂ ਕੀ ਉਹ ਕਿਉਂ ਇਹ ਮੰਨ ਲਓ ਜੇ ਇਹ ਤੇ ਅਣੀ ਜਾਂਦੇ ਆ ਗਈ ਤੇ ਉਤੋਂ ਚਲ ਗਈ ਹੈ ਤਾਂ ਮਤਲਬ ਪਹਿਲਾਂ ਵੀ ਉਹਦਾ ਕੋਈ ਸੰਪਰਕ ਹੁੰਦਾ ਹੋਊਗਾ ਤੇ ਇਹ ਜਿਸ ਸੰਪਰਕ ਹੁੰਦਾ ਹੈ ਇਹ ਤੇ ਏਜੰਸੀਆਂ ਕੀ ਕਰਦੀਆਂ ਇਹ ਸਰਕਾਰ ਦੀ ਫੇਲੀਅਰ ਮੈਂ ਸਮਝਦਾ ਸਰਕਾਰ ਦੀ ਫੇਲੀਅਰ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹਦਾ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਤੋਂ ਗਾਇਬ ਹੋਈ ਉਹਨੇ ਮੈਨੂੰ ਇਹ ਬਦਲ ਲੱਗਾ ਕਿ ਉਹਨੇ ਉਥੇ ਨਾ ਬਦਲੇ ਔਸ਼ਦਾ ਮੈਰਜ ਵੀ ਕਰਾ ਲਈ ਉਹ ਵੀ ਕੋ ਕਹਿ ਨਹੀਂ ਸਕਦੇ ਪਰ ਇਹਦੇ ਨਾਲ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਜਿਆਦਾ ਬਦਨਾਮੀ ਹੋਈ ਹੈ ਕਿਉਂਕਿ ਬੀਬੀ ਦੇ ਇਸ ਤਰ੍ਹਾਂ ਕਹਿ ਬੋਣ ਨਾਲ ਜਿੱਥੇ ਜ਼ਿਲ੍ਹੇ ਦੀ ਬਦਨਾਮੀ ਹੋਈ ਤੇ ਪੰਜਾਬ ਦੀ ਬਦਨਾਮੀ ਵੀ ਹੋਈ ਹੈ ਉੱਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ ਉਹਨਾਂ ਨੂੰ ਵੀ ਇਸ ਕਾਰਨ ਮੋਸ਼ੀ ਚਲਣੀ ਪਈ ਆ ਪਰਵਾਦ ਨੂੰ ਮੋਸ਼ੀ ਚਲਣੀ ਪਈ ਹੈ ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ ਕਿਉਂਕਿ ਇਹਦੇ ਨਾਲ ਜਿਹੜੀਆਂ ਉਹ ਦੂਜੇ ਜਿਹੜੇ ਯਾਤਰੀ ਯਾਤਰੀ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਸ ਔਰਤ ਨੇ ਜਿਹੜਾ ਵਿਆਹ ਕਰਵਾ ਲਿਆ ਉਧਰ ਜਾ ਕੇ ਆਪਣਾ ਧਰਮ ਵੀ ਜਿਹੜਾ ਵਾ ਉਹ ਵੀ ਪਰਵਰਤਨ ਕਰਨਾ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨੇ ਸ਼ਾਇਦ ਨਾਮ ਨੂਰ ਨੂਰ ਮੁਹੰਮਦ ਕਰਕੇ ਇਦਾਂ ਕੋਈ ਰੱਖ ਲਿਆ ਆ ਤੇ ਉਹਨੇ ਚੰਦ ਵਿਆਹ ਕਰਾ ਲਿਆ ਇਹਦਾ ਮਤਲਬ ਕੀ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਕਿਤੇ ਅਟੈਚ ਹੋਊ ਕਿਸੇ ਨਾਲ ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਤੇ ਫਿਰ ਸਾਡੀ ਏਜੰਸੀ ਹੀ ਕਰਦੀਆਂ ਨੇ ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਕੋਈ ਬੜਤਾਲ ਕੀਤੀ ਉਹ ਪਹਿਲਾਂ ਹੀ ਇੱਥੇ ਇੱਥੇ ਹੀ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ ਕਿਉਂਕਿ ਇਹਦੇ ਨਾਲ ਮੈਂ ਸਮਝਦਾ ਕਿ ਪਰਿਵਾਰ ਨੂੰ ਕੁੜੀ ਬੜੀ ਮੋਸ਼ੀ ਚਲ ਨਹੀਂ ਤਾਂ ਸਕਦੀ ਆ ਕਿਉਂਕਿ ਜਿਸ ਪਰਿਵਾਰ ਦੀ ਬੀਬੀ ਹੈ ਗਈ ਆ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਇਹ ਤਾਂ ਉਹ ਵਿਚਾਰੇ ਜਾਣਦੇ ਆ ਮੈਂ ਬੀਬੀ ਦੇ ਘਰ ਵੀ ਨਿੰਦਾ ਕਰਦਾ ਆ ਖੇਦੀ ਕਰਦਾ ਕਿ ਉਹਨੇ ਇਹ ਜਿਹੜੀ ਜਿੱਥੇ ਸਟੇਟ ਦੀ ਬਦਨਾਮੀ ਕਰਾਈ ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਬਦਨਾਮੀ ਕਰਾਇਆ ਤੇ ਪਰਵਾਰਾ ਦੀ ਬਦਨਾਮੀ ਕਰਾਇਆ ਲੱਗਦਾ ਨਹੀਂ ਕਿ ਆਉਣ ਵਾਲੇ ਜਿਵੇਂ ਜਸਾ ਅਗਲੀ ਵਾਰ ਜਾਵੇਗਾ ਤਾਂ ਉਸ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੋ ਸਕਦੀ ਹੈ ਦੇਖੋ ਜੀ ਅਸੀਂ ਤਾਂ ਇਹਦੀ ਗੱਲ ਤੇ ਕੋਸ਼ਿਸ਼ ਕਰਦੇ ਕਿ ਕੱਲੀ ਬੀਬੀ ਨਾ ਆ ਜਾਵੇ ਪਰ ਉਹ ਕਿਉਂਕਿ 6-7 ਨਾਲ ਇਕੱਠੇ ਆ ਗਏ ਉਹਦਾ ਕਰਕੇ ਬੀਬੀ ਉਹ ਨਾਲ ਚਲ ਗਈ ਸਾਨੂੰ ਪਤਾ ਨਹੀਂ ਕਿ ਕਿਉਂਕਿ ਰਿਲੇਸ਼ਨ ਹੈ ਯਾ ਉਹ ਪਰਿਵਾਰ ਕਿਉਂਕਿ 8 ਨਾਲ 8 ਬਿਠੇ ਆਏ ਆ 8 ਨਾਲਾਂ ਵਿੱਚ ਇਹ ਸੀ ਕਿ ਸਾਨੂੰ ਨਹੀਂ ਉਹ ਕਲੀਅਰ ਨਹੀਂ ਕਰ ਸਕਦੇ ਕਿ ਇਕਲੀ ਬੀਬੀ ਹੈ ਨਹੀਂ ਜੇ ਕਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣਦੇ ਅਗਲੀ ਵਾਰ ਐਸਜੀਪੀਸੀ ਨੇ ਗੱਲ ਨਹੀਂ ਨਹੀਂ ਅੱਗੇ ਤੋਂ ਹੋਰ ਵੀ ਸੁਚੇਤ ਹੋ ਕੇ ਡਿਊਟੀ ਕਰਾਂਗੇ ਕਿ ਕੋਈ ਵੀ ਕਲੀ ਬੀਬੀ ਜਿਹੜੀ ਉਹਨੂੰ ਜਿਹੜੀ ਉਹ ਨਾ ਜਾ ਸਕੇ ਫਿਰ ਵੀ ਅਸੀਂ ਭਾਵੇਂ ਇੱਕ ਚਲੇ ਵੀ ਗਈ ਆ ਤਾਂ ਵੀ ਸਰਪੰਚ ਨੇ ਤਸਦੀਕ ਕੀਤੀ ਆ ਉਥੋਂ ਦੇ ਪਿੰਡ ਦੇ ਨੰਬਰਦਾਨ ਨੇ ਤਸਦੀਕ ਕੀਤੀ ਉਹਨੇ ਜਿੰਮੇਵਾਰੀ ਚੁੱਕੀ ਆ ਕਿ ਜਿੰਮੇਵਾਰੀ ਮੇਰੀ ਹੈ ਫਿਰ ਵੀ ਬੀਬੀ ਨੇ ਗਲਤੀ ਕੀਤੀ ਹੈ ਇਹਦੇ ਉਹ ਜਾਣਦੀ ਹੈ ਕਿ ਉਹਨੇ ਗਲਤੀ ਕੀਤੀ